ਪੁਲਿਸ ਕਮਿਸ਼ਨਰ ਟੈਂਪਰੇਰ ਵਿੱਚ ਪੀਐਸ ਕੈਂਟ ਉਹਨਾਂ ਨੇ ਦੋ ਮੁਕਦਮੇ ਟਰੇਸ ਕੀਤੇ ਐਫਆਈਆਰ ਨੰਬਰ 166/24 ਤੇ ਐਫਆਈਆਰ ਨੰਬਰ 157/24 ਜਿਹੜਾ ਐਫਆਈਆਰ ਨੰਬਰ 166/24 ਹੈ ਉਹਦੇ ਚ ਅਕਿਊਜ਼ਡ ਹੈਗਾ ਸਾਹਿਲ ਅਲੈਸ ਕਾਲੂ ਉਹਦੇ ਤੇ ਆਲਰੇਡੀ 21 ਪਰਚੇ ਸਿਗੇ 307 ਦੇ ਵੀ 379 20 ਦੇ ਵੀ ਪਰਚੇ ਸੀ ਨਾਲ ਐਨਡੀਪੀਐਸ ਐਕਟ ਦੇ ਵੀ ਪਰਚੇ ਸੀ ਉੱਤੇ ਇੱਕ ਪਰਚਾ ਸੀਗਾ 452 ਤੇ 423 ਦਾ ਤੇ ਥਾਣੇ ਦੀ ਪੁਲਿਸ ਉਹਨੂੰ ਰੈਸਟ ਕਰਨ ਗਈ ਸੀ ਅੰਡਰ ਦ ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅਮਰਸੇਦਾਰ ਕੁਰਪੀ ਸਿੰਘ ਪੁਲਰ ਸਰ ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉਥੋਂ ਤੇ ਸਾਡੀ ਟੀਮ ਨੇ ਉਹਨੂੰ ਰੈਸਟ ਕਰ ਲੇ ਤੇ ਜਦੋਂ ਉਹਨੂੰ ਅਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਤਲਾਸ਼ੀ ਵਿੱਚੋਂ ਉਹ ਉਤੋਂ ਹਿਰੋਇਨ ਵੀ ਮਿਲੀ 265 ਗ੍ਰਾਮ ਹਿਰੋਇਨ ਮਿਲੀ ਇਹ ਜਿਹੜੇ 452 ਤੇ ਦੇ ਪਰਚੇ ਵਿੱਚ ਅਰੈਸਟਤਾ ਸੀ ਪਾਈ ਹੈ ਨਾਲ ਜਿਹੜਾ ਆ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਡਾਕ ਰਜਿਸਟਰ ਹੋਇਆ ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫੜਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਇੱਕ ਜਿਹੜਾ ਦੂਸਰਾ ਮੁਕੱਦਮਾ ਹੈਗਾ 57/24 ਉਹਦੇ ਵਿੱਚ ਗੌਰਵ ਤੇ ਸੰਦੀਪ ਅਸੀਂ ਅ ਗ੍ਰਫਤਾਰ ਕੀਤੇ ਹੈ ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਲਗੀ ਹੈ ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ ਇੱਕ ਮੋਟਰਸਾਈਕਲ ਦੀ ਕੀਤੀ ਹੈ ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ ਇਹ ਛਾਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵਕਫ ਵਕ ਮਕਦਮੇ ਦਰਜ ਹੈਗੇ ਹੈ 307 ਦੇ ਵੀ ਹੈਗੇ ਤੇ 379 ਬੀ ਦੇ ਵੀ ਹੈਗੇ ਤੇ ਬੇਸਿਕਲੀ ਨਸ਼ੇੜੀ ਹੈਗੇ ਹੈ ਇਨਾਂ ਦਾ ਜੋ ਸਨ ਪ੍ਰੀਲੀਮినਰੀ ਇਨਕੁਆਇਰੀ ਦਾ ਪੜਾ ਚੱਲਿਆ ਇਹਨਾਂ ਦਾ ਇੱਕ ਹੋਰ ਸਾਥੀ ਹੈ ਉਹ ਵੀ ਗ੍ਰਿਫਤਾਰ ਕਰਨਾ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ